ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ। ਸਾਧ ਸੰਗਤ ਜੀ, ਦਸਮ ਗ੍ਰੰਥ ਦੇ ਵਿੱਚੋਂ ਚੌਵੀਵੇਂ ਅਵਤਾਰਾਂ ਦੇ ਵਿੱਚੋਂ ਸਭ ਤੋਂ ਅੰਤਲੇ ਅਵਤਾਰ ਹਨ, ਜਿਨ੍ਹਾਂ ਨੇ ਕਲਯੁਗ ਦਾ ਅੰਤ ਕਰਨਾ ਹੈ। ਆਓ ਅੱਗੇ ਦੇਖਦੇ ਹਾਂ, ਮਹਾਰਾਜ ਫਰਮਾਨ ਕਰਦੇ ਹਨ ਕਿ ਸਾਧ ਸੰਗਤ ਜੀ, ਦੋ ਸੌ ਇਕੱਤੀ ਸੰਦ ਪੂਰੇ ਹੋ ਚੁੱਕੇ ਹਨ ਅਤੇ ਦੋ ਸੌ ਬੱਤੀਵਾਂ ਸੰਦ ਆਪ ਸਭ ਸਰਵਣ ਕਰਨ ਜਾ ਰਹੇ ਹੋ। ਫਿਰ ਫੇਰ ਲਰਤ, ਅਤੇ ਫਿਰ ਪਰਤ ਕੇ ਸਾਧ ਸੰਗਤ ਜੀ ਫਿਰ ਦੁਬਾਰਾ ਮੁੜ ਕੇ ਉਹ ਲੜਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣ ਜੁਝ ਮਰਤ, ਅਤੇ ਰਣ ਦੇ ਵਿੱਚ ਸਾਧ ਸੰਗਤ ਜੀ ਜੋ ਜੂਝਦੇ ਹਨ, ਜੋ ਫੌਜ ਲੜ ਰਹੀ ਹੈ ਸੂਰਮਿਆਂ ਦੀ, ਰਣ ਦੇ ਵਿੱਚ ਜੂਝ ਕੇ ਲੜ ਕੇ ਉਹ ਮਰਦੇ ਹਨ, ਕਹਿਣ ਤੋਂ ਭਾਵ ਸ਼ਹੀਦ ਹੁੰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਹਿ ਪਾਵ ਤਰਤ, ਤਰਤ ਤੋਂ ਭਾਵ ਸਾਧ ਸੰਗਤ ਜੀ ਜੋ ਕਦਮ ਹਨ, ਪਾਵ ਹਨ, ਯਾਨੀ ਕਿ ਪੈਰ ਹਨ ਉਹਨਾਂ ਦੇ, ਉਹ ਪਿੱਛੇ ਨਹੀਂ ਕਰਦੇ, ਪਿਛਾਂਹ ਨਹੀਂ ਹਟਦੇ ਹਨ ਅਤੇ ਲੜਦੇ ਹਨ, ਜੂਝਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭਵ ਸਿੰਧ ਤਰਤ, ਭਵ ਸਾਗਰ ਤੋਂ ਸਾਧ ਸੰਗਤ ਜੀ ਦੁਨੀਆ ਦਾ ਭਵ ਸਾਗਰ ਹੈ, ਇਸ ਤੋਂ ਸ਼ਹੀਦੀ ਪਾ ਕੇ ਤਰ ਜਾਂਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣ ਰੰਗ ਮਚਤ, ਅਤੇ ਯੁੱਧ ਦੇ ਰੰਗ ਦੇ ਵਿੱਚ ਚੰਗੀ ਤਰ੍ਹਾਂ ਮੱਚੇ ਹੋਏ ਹਨ। ਯੁੱਧ ਦੇ ਰੰਗ ਦੇ ਸਾਧ ਸੰਗਤ ਜੀ ਇਸ ਤਰ੍ਹਾਂ ਮੱਚੇ ਹੋਏ ਹਨ ਅਤੇ ਜੂਝ ਰਹੇ ਹਨ, ਉਹਨਾਂ ਦਾ ਜੋ ਧਿਆਨ ਹੈ ਉਹ ਇੱਧਰ ਉੱਧਰ ਨਹੀਂ ਭਟਕ ਰਿਹਾ ਹੈ ਅਤੇ ਬਿਲਕੁਲ ਵੀ ਉਹ ਡਰ ਨਹੀਂ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚਤੁਰੰਗ ਫਟਤ, ਚਤੁਰੰਗ ਤੋਂ ਭਾਵ ਕਹੀਏ ਸਾਧ ਸੰਗਤ ਜੀ ਚਤੁਰੰਗੀ ਸੈਨਾ। ਚਤੁਰੰਗੀ ਸੈਨਾ ਤੋਂ ਭਾਵ ਹੈ ਚਾਰ ਅੰਗਾਂ ਵਾਲੀ ਸੈਨਾ, ਜਿਸ ਦੇ ਵਿੱਚ ਸਾਧ ਸੰਗਤ ਜੀ ਨੰਬਰ ਇੱਕ ਰਥ ਹੁੰਦੇ ਹਨ, ਉਸ ਤੋਂ ਪਿੱਛੇ ਹਾਥੀ ਹੁੰਦੇ ਹਨ, ਉਸ ਤੋਂ ਪਿੱਛੇ ਘੋੜੇ, ਉਸ ਤੋਂ ਪਿੱਛੇ ਪੈਦਲ ਜੋ ਹੈ ਉਹ ਫੌਜ ਹੁੰਦੀ ਹੈ। ਇਸ ਤਰ੍ਹਾਂ ਕੁੱਲ ਮਿਲਾ ਕੇ ਚਾਰ ਅੰਗਾਂ ਵਾਲੀ ਜੋ ਸੈਨਾ ਹੁੰਦੀ ਹੈ ਉਸ ਨੂੰ ਚਤੁਰੰਗੀ ਸੈਨਾ ਕਿਹਾ ਜਾਂਦਾ ਹੈ, ਜਾਂ ਫਿਰ ਚਤੁਰੰਗੀ ਬਲ ਵੀ ਕਿਹਾ ਜਾਂਦਾ ਹੈ ਸਾਧ ਸੰਗਤ ਜੀ ਉਸ ਨੂੰ। ਇਸ ਤਰ੍ਹਾਂ ਜੋ ਸੈਨਾ ਦਾ ਪੈਟਰਨ ਬਣਿਆ ਹੁੰਦਾ ਹੈ, ਸਭ ਤੋਂ ਅੱਗੇ ਸਾਧ ਸੰਗਤ ਜੀ ਜੋ ਰਥ ਹਨ ਉਹ ਚੱਲਦੇ ਹਨ। ਇੱਕ ਰਥ ਦੇ ਨਾਲ ਦਸ ਹਾਥੀ ਹੁੰਦੇ ਹਨ ਅਤੇ ਉਹਨਾਂ ਦੇ ਮਗਰ ਇੱਕ ਇੱਕ ਹਾਥੀ ਦੇ ਨਾਲ ਦਸ ਦਸ ਘੋੜਸਵਾਰ ਹੁੰਦੇ ਹਨ ਅਤੇ ਹਰ ਇੱਕ ਘੋੜ ਦੇ ਸਵਾਰ ਦੇ ਨਾਲ ਪੈਦਲ ਜੋ ਫੌਜ ਹੈ ਉਹ ਦਸ ਦਸ ਸਿਪਾਹੀ ਹੁੰਦੇ ਹਨ। ਇਸ ਤਰ੍ਹਾਂ ਜੋ ਫੌਜ ਹੈ ਉਹ ਚੜ੍ਹ ਕੇ ਜਾਂਦੀ ਹੈ ਮੈਦਾਨ ਦੇ ਲਈ। ਤੋ ਇਹ ਜੋ ਫੌਜ ਚੜ੍ਹੀ ਹੋਈ ਹੈ ਸਾਧ ਸੰਗਤ ਜੀ, ਇਹ ਘਾਇਲ ਹੋ ਰਹੀ ਹੈ। ਫਟਤ ਤੋਂ ਭਾਵ ਹੈ ਕਿ ਕੱਟ ਵੱਢ ਹੋ ਰਹੀ ਹੈ, ਵਿੱਚੇ ਹੀ ਹਾਥੀ ਘੋੜਿਆਂ ਦੀ, ਊਠਾਂ ਦੀ ਅਤੇ ਘੋੜਿਆਂ ਦੀ ਤੇ ਵਿੱਚੇ ਹੀ ਸੈਨਾ ਦੀ ਕੱਟ ਵੱਢ ਹੋ ਰਹੀ ਹੈ। ਇੰਨਾ ਸਾਧ ਸੰਗਤ ਜੀ ਜੋ ਭਿਆਨਕ ਹੈ, ਇਹ ਯੁੱਧ ਜੋ ਹੈ ਮੱਚ ਚੁੱਕਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਰਬੰਗ ਲਟਤ, ਸਭ ਪੱਖੋਂ ਲੜਖੜਾ ਰਹੀ ਹੈ। ਹਰ ਇੱਕ ਪੱਖ ਤੋਂ ਸਾਧ ਸੰਗਤ ਜੀ ਜੋ ਦੁਸ਼ਟਾਂ ਦੀ, ਪਾਪੀਆਂ ਦੀ ਫੌਜ ਹੈ, ਉਹ ਲੜਖੜਾ ਰਹੀ ਹੈ ਅਤੇ ਇੱਥੇ ਕਲਯੁਗ ਦਾ ਅੰਤ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਕਿਸੇ ਵੀ ਪੱਖ ਤੋਂ ਉਹ ਮਜ਼ਬੂਤ ਨਹੀਂ ਰਹੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮਨ ਮਾਨ ਘਟਤ, ਅਤੇ ਮਨ ਵਿੱਚੋਂ ਹੰਕਾਰ ਘਟ ਰਿਹਾ ਹੈ। ਸਾਧ ਸੰਗਤ ਜੀ, ਜਿਵੇਂ ਜਿਵੇਂ ਫੌਜ ਦੀ ਗਿਣਤੀ ਜੋ ਹੈ ਘੱਟ ਹੁੰਦੀ ਜਾ ਰਹੀ ਹੈ, ਵੱਡੇ ਵੱਡੇ ਜੋ ਯੋਧੇ ਸਾਧ ਸੰਗਤ ਜੀ ਚੜ੍ਹ ਕੇ ਆਏ ਹਨ, ਦੈਂਤ ਬਣ ਕੇ, ਦੈਂਤ ਰੂਪੀ ਸਾਧ ਸੰਗਤ ਜੀ ਜੋ ਪਾਪ ਜਿਨ੍ਹਾਂ ਨੇ ਕੀਤਾ ਹੋਇਆ ਹੈ, ਜਿਵੇਂ ਜਿਵੇਂ ਉਹ ਮਰਦੇ ਜਾ ਰਹੇ ਹਨ, ਘਟਦੇ ਜਾ ਰਹੇ ਹਨ, ਤਿਵੇਂ ਤਿਵੇਂ ਹੀ ਹੰਕਾਰ ਜੋ ਹੈ ਸਾਧ ਸੰਗਤ ਜੀ ਉਹ ਘਟ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਰ ਬੀਰ ਭਿਰਤ, ਭਿਰਤ ਤੋਂ ਭਾਵ ਸਾਧ ਸੰਗਤ ਜੀ ਭਿੜਦੇ ਹਨ। ਬਰ ਬੀਰ ਕਹੀਏ ਸ਼੍ਰੇਸ਼ਟ ਯੋਧੇ, ਵੀਰ ਯੋਧੇ ਨੂੰ ਕਿਹਾ ਜਾਂਦਾ ਹੈ ਤੇ ਜੋ ਬਰ ਬੀਰ ਹੁੰਦੇ ਹਨ ਉਹ ਸ਼੍ਰੇਸ਼ਟ ਯੋਧੇ ਹੁੰਦੇ ਹਨ, ਸਭ ਤੋਂ ਜੋ ਮੂਹਰੇ ਹੋ ਕੇ ਜੰਗ ਲੜਨ ਵਾਲੇ ਯੋਧੇ ਹਨ, ਜਿਨ੍ਹਾਂ ਨੂੰ ਕਾਫੀ ਮਹਾਰਤਾ ਹਾਸਲ ਹੁੰਦੀ ਹੈ, ਉਹ ਸ਼੍ਰੇਸ਼ਟ ਯੋਧੇ ਸਾਧ ਸੰਗਤ ਜੀ ਲੜਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਹੀਂ ਨੈਕ ਫਿਰਤ, ਜਰਾ ਜਿੰਨੇ ਵੀ ਪਿੱਛੇ ਨਹੀਂ ਹਟਦੇ। ਸਾਧ ਸੰਗਤ ਜੀ ਇਸ ਤਰ੍ਹਾਂ ਜੰਗ ਦੇ ਮੈਦਾਨ ਦੇ ਵਿੱਚ ਉਹ ਜੂਝ ਰਹੇ ਹਨ ਅਤੇ ਬਿਲਕੁਲ ਵੀ ਪਿਛਾਂਹ ਨਹੀਂ ਹਟਦੇ, ਪਿੱਛੇ ਮੁੜ ਕੇ ਨਹੀਂ ਦੇਖਦੇ। ਉਹ ਜੰਗ ਦੇ ਮੈਦਾਨ ਦੇ ਵਿੱਚ ਆ ਚੁੱਕੇ ਹਨ, ਜਾਂ ਤਾਂ ਜੰਗ ਜਿੱਤ ਕੇ ਜਾਣਗੇ ਜਾਂ ਤਾਂ ਸਾਧ ਸੰਗਤ ਜੀ ਸ਼ਹੀਦ ਹੋ ਕੇ ਜਾਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਬ ਚਿੱਤ ਚਿਰਤ, ਜਦੋਂ ਉਹਨਾਂ ਦੇ ਚਿੱਤ ਚਿੜ ਜਾਂਦਾ ਹੈ, ਕਹਿਣ ਤੋਂ ਭਾਵ ਹੈ ਜੰਗ ਲੜਦੇ ਲੜਦੇ ਜਦੋਂ ਖਿਝ ਜਾਂਦੇ ਹਨ ਤਾਂ ਫਿਰ ਕੀ ਹੁੰਦਾ ਹੈ? ਮਹਾਰਾਜ ਕਹਿੰਦੇ ਹਨ ਕਿ ਉੱਠ ਸੈਨ ਘਿਰਤ, ਅਤੇ ਜੋ ਸੈਨਾ ਹੈ ਉਸ ਨੂੰ ਸਾਧ ਸੰਗਤ ਜੀ ਉੱਠ ਕੇ, ਉੱਠ ਕੇ ਤੋਂ ਭਾਵ ਕਹੀਏ ਕਿ ਆਪਸ ਵਿੱਚ ਸਲਾਹ ਮਸ਼ਵਰਾ ਕਰਕੇ ਸਾਧ ਸੰਗਤ ਜੀ ਉਹ ਸੈਨਾ ਨੂੰ ਘੇਰਾ ਪਾ ਲੈਂਦੇ ਹਨ। ਫਿਰ ਮਹਾਰਾਜ ਕਹਿੰਦੇ ਹਨ ਕਿ ਗਿਰ ਭੂਮ ਪਰਤ, ਧਰਤੀ ਉੱਤੇ ਡਿੱਗ ਰਹੇ ਹਨ। ਜਿਵੇਂ ਜੀ ਜੋ ਸੂਰਮੇ ਧਰਤੀ ਦੇ ਉੱਪਰ ਫੱਟ ਖਾਣ ਤੋਂ ਬਾਅਦ ਡਿੱਗਦੇ ਹਨ, ਸ਼ਹੀਦ ਹੁੰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੁਰ ਨਾਰ ਬਰਤ, ਸੁਰ ਤੋਂ ਭਾਵ ਹੈ ਸਾਧ ਸੰਗਤ ਜੀ ਦੇਵਤੇ, ਦੇਵ ਇਸਤਰੀਆਂ ਜੋ ਹਨ ਉਹ ਉਹਨਾਂ ਨੂੰ ਵਿਆਹ ਰਹੀਆਂ ਹਨ। ਪਹਿਲਾਂ ਆਪਾਂ ਸਾਧ ਸੰਗਤ ਜੀ ਸਰਵਣ ਕੀਤਾ ਕਿ ਅਪਸਰਾਵਾਂ ਘੁੰਮ ਰਹੀਆਂ ਹਨ ਤੇ ਸਾਧ ਸੰਗਤ ਜੀ ਸਰਵਣ ਕੀਤਾ ਸੀ ਕਿ ਅਪਸਰਾਵਾਂ, ਉਸ ਤੋਂ ਬਾਅਦ ਹੂਰਾਂ ਦਾ ਜ਼ਿਕਰ ਆਇਆ ਸੀ ਤੇ ਹੁਣ ਜ਼ਿਕਰ ਆ ਰਿਹਾ ਹੈ ਕਿ ਦੇਵ ਇਸਤਰੀਆਂ ਕਹਿਣ ਤੋਂ ਭਾਵ ਕਿ ਸਾਧ ਸੰਗਤ ਜੀ, ਜੋ ਪੋਜ਼ੀਟਿਵ ਐਨਰਜੀ ਹੈ ਫੀਮੇਲ ਦੇ ਰੂਪ ਦੇ ਵਿੱਚ ਦੇਵ ਇਸਤਰੀਆਂ ਜੋ ਹਨ, ਉਹ ਬਹਾਦਰ ਯੋਧੇ ਸੂਰਮਿਆਂ ਨੂੰ ਸ਼ਹੀਦ ਹੁੰਦਿਆਂ ਦੇਖ ਕੇ ਜਦ ਉਹ ਸ਼ਹੀਦ ਹੋ ਸ਼ਹੀਦ ਹੋ ਕੇ ਸਾਧ ਸੰਗਤ ਜੀ ਸਰੀਰ ਨੂੰ ਤਿਆਗਦੇ ਹਨ ਤਾਂ ਉਹਨਾਂ ਨੂੰ ਵਰਦੀਆਂ ਹਨ, ਆਪਣੇ ਜੋ ਵਰ ਹਨ ਉਹ ਚੁਣ ਰਹੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਹੀਂ ਪਾਵ ਟਰਟ, ਅਤੇ ਸਾਧ ਸੰਗਤ ਜੀ ਪੈਰ ਜੋ ਹਨ ਸੂਰਮੇ ਪਿੱਛੇ ਨਹੀਂ ਮੋੜਦੇ ਹਨ। ਜੋ ਸੂਰਮੇ ਹੁੰਦੇ ਹਨ ਕਦੀ ਵੀ ਸਾਧ ਸੰਗਤ ਜੀ ਜੰਗ ਦੇ ਮੈਦਾਨ ਦੇ ਵਿੱਚੋਂ ਪੈਰ ਪਿੱਛੇ ਨਹੀਂ ਕਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮਨ ਕੋਪ ਭਰਤ, ਮਨ ਵਿੱਚ ਕ੍ਰੋਧ ਭਰਦੇ ਹਨ। ਕ੍ਰੋਧ ਭਾਵ ਕਹੀਏ ਸਾਧ ਸੰਗਤ ਜੀ ਕਿ ਵੀਰ ਰਸ ਦੇ ਵਿੱਚ ਉਹ ਭਰ ਚੁੱਕੇ ਹਨ, ਰੋਹ ਦੇ ਵਿੱਚ ਭਰੇ ਹੋਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਰ ਕੋਪ ਮੰਡਤ, ਕ੍ਰੋਧਵਾਨ ਹੋ ਕੇ ਯੁੱਧ ਕਰਦੇ ਹਨ। ਕ੍ਰੋਧਵਾਨ ਹੋ ਕੇ ਵੀਰ ਰਸ ਦੇ ਵਿੱਚ ਭਰ ਕੇ ਜੋਸ਼ ਦੇ ਵਿੱਚ ਆ ਕੇ ਜੋ ਯੋਧੇ ਸੂਰਮੇ ਹਨ ਉਹ ਯੁੱਧ ਕਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪੱਗ ਦਵੈ ਨਾ ਭਜਤ। ਸਾਧ ਸੰਗਤ ਜੀ, ਦੋ ਕਦਮ ਵੀ ਉਹ ਜੋ ਯੋਧੇ ਸੂਰਮੇ ਜੰਗ ਦੇ ਮੈਦਾਨ ਵਿੱਚ ਡਟੇ ਹੋਏ ਹਨ ਉਹ ਪਿੱਛੇ ਨਹੀਂ ਹਟਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰੋਸ ਲਰਤ, ਰੋਸ ਤੋਂ ਭਾਵ ਕਹੀਏ ਸਾਧ ਸੰਗਤ ਜੀ ਕ੍ਰੋਧ ਦੇ ਵਿੱਚ ਆ ਕੇ, ਰੋਹ ਦੇ ਵਿੱਚ ਆ ਕੇ, ਜੋਸ਼ ਦੇ ਵਿੱਚ ਆ ਕੇ ਉਹ ਯੋਧੇ ਸੂਰਮੇ ਜੋ ਹਨ ਉਹ ਲੜਦੇ ਹਨ ਅਤੇ ਪਿੱਛੇ ਨਹੀਂ ਹਟਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਗਿਰ ਭੂਮ ਪਰਤ, ਅੰਤ ਵਿੱਚ ਮਾਰੇ ਜਾ ਕੇ ਧਰਤੀ ਦੇ ਉੱਪਰ ਡਿੱਗ ਪੈਂਦੇ ਹਨ, ਸ਼ਹੀਦ ਹੋ ਕੇ ਸਾਧ ਸੰਗਤ ਜੀ ਧਰਤੀ ਦੇ ਉੱਪਰ ਜਦੋਂ ਉਹ ਯੋਧੇ ਸੂਰਮੇ, ਮਹਾਬਲੀ ਯੋਧੇ ਸੂਰਮੇ ਡਿੱਗਦੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਰਣ ਨਾਦ ਬਜਤ, ਯੁੱਧ ਭੂਮੀ ਦੇ ਵਿੱਚ ਸਾਧ ਸੰਗਤ ਜੀ ਜੋ ਨਾਦ ਹਨ ਵੱਜਦੇ ਹਨ, ਭਿਆਨਕ ਨਾਦ ਜੋ ਹਨ ਜੋ ਯੁੱਧ ਭੂਮੀ ਦੇ ਵਿੱਚ ਸਾਧ ਸੰਗਤ ਜੀ ਵੱਜ ਰਹੇ ਹਨ। ਸਾਧ ਸੰਗਤ ਜੀ ਮਹਾਰਾਜ ਕਹਿੰਦੇ ਹਨ ਕਿ ਸੁਣ ਮੇਘ ਲਜਤ, ਲਜਤ ਤੋਂ ਭਾਵ ਹੈ ਸਾਧ ਸੰਗਤ ਜੀ ਲੱਜਾ ਕਰਨੀ, ਸ਼ਰਮਸਾਰ ਹੋਣਾ। ਇਹ ਜੋ ਨਾਦ ਵੱਜ ਰਹੇ ਹਨ ਜੰਗੇ ਮੈਦਾਨ ਦੇ ਵਿੱਚ, ਇਹਨਾਂ ਦੀ ਆਵਾਜ਼ ਸੁਣ ਕੇ ਇੰਨੀ ਜ਼ਿਆਦਾ ਸਾਧ ਸੰਗਤ ਜੀ ਇਹਨਾਂ ਦੀ ਆਵਾਜ਼ ਸੁਣ ਕੇ ਮੇਘ ਭਾਵ ਕਹੀਏ ਜੋ ਸਾਧ ਸੰਗਤ ਜੀ ਬੱਦਲ ਹਨ, ਅਸਮਾਨ ਦੇ ਵਿੱਚ ਜੋ ਬੱਦਲ ਛਾਏ ਹੋਏ ਹਨ ਉਹ ਵੀ ਸ਼ਰਮਸਾਰ ਹੋ ਰਹੇ ਹਨ, ਕਿਉਂਕਿ ਬੱਜ- ਬੱਦਲਾਂ ਦੀ ਗੜਗੜਾਹਟ ਦੀ ਆਵਾਜ਼ ਤੋਂ ਵੀ ਸਾਧ ਸੰਗਤ ਜੀ ਜ਼ਿਆਦਾ ਜੋ ਇਸ ਜੰਗੇ ਮੈਦਾਨ ਦੇ ਵਿੱਚ ਜੋ ਨਾਦ ਵੱਜ ਰਹੇ ਹਨ ਇਹਨਾਂ ਦੀ ਆਵਾਜ਼ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਭ ਸਾਜ ਸਜਤ, ਅਤੇ ਸੂਰਮੇ ਸਾਜ਼ਾਂ ਨਾਲ ਸਜਦੇ ਹਨ। ਸਾਜ਼ਾਂ ਤੋਂ ਭਾਵ ਕਹੀਏ ਸਾਧ ਸੰਗਤ ਜੀ, ਸੂਰਮਿਆਂ ਦੇ ਜੋ ਸਾਜ਼ ਹੁੰਦੇ ਹਨ ਉਹ ਹੁੰਦੇ ਹਨ ਸ਼ਸਤਰ। ਸ਼ਸਤਰਧਾਰੀ ਜੋ ਸਾਧ ਸੰਗਤ ਜੀ ਸੂਰਮੇ ਯੋਧੇ ਹਨ, ਉਹ ਸਾਜ਼ਾਂ ਦੇ ਨਾਲ, ਕਹਿਣ ਤੋਂ ਭਾਵ ਹਥਿਆਰਾਂ ਦੇ ਨਾਲ ਪੂਰੇ ਲੈਸ ਹੋਏ ਹਨ ਅਤੇ ਸੱਜ ਰਹੇ ਹਨ। ਕਹਿੰਦੇ ਹਨ ਪਗ ਦਵੈ ਨਾ ਭਜਤ, ਅਤੇ ਦੋ ਕਦਮ ਵੀ ਸਾਧ ਸੰਗਤ ਜੀ ਪਿੱਛੇ ਨੂੰ ਨਹੀਂ ਹਟਦੇ, ਪਿੱਛੇ ਨੂੰ ਨਹੀਂ ਭੱਜਦੇ, ਦੋ ਕਦਮ ਵੀ ਪਿੱਛੇ ਨਹੀਂ ਪੁੱਟ ਰਹੇ ਹਨ। ਜੰਗੇ ਮੈਦਾਨ ਦੇ ਵਿੱਚ ਸਾਧ ਸੰਗਤ ਜੀ ਡਟ ਕੇ ਖੜੇ ਹੁੰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣ ਚੱਕਰ ਚਲਤ, ਰਣ ਭੂਮੀ ਦੇ ਵਿੱਚ ਚੱਕਰ ਚੱਲਦੇ ਹਨ। ਚੱਕਰ ਸਾਧ ਸੰਗਤ ਜੀ ਰਣ ਭੂਮੀ ਦੇ ਵਿੱਚ ਚੱਲ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦੁੱਤ ਮਾਨ ਦਲਤ, ਜੋ ਚੱਕਰ ਜਾਂ ਰਣ ਭੂਮੀ ਦੇ ਵਿੱਚ ਚੱਲ ਰਹੇ ਹਨ ਉਹਨਾਂ ਦੇ ਲਿਸ਼ਕ, ਉਹਨਾਂ ਦੀ ਲਿਸ਼ਕੋਰ ਇੰਨੀ ਕੁ ਜ਼ਿਆਦਾ ਪੈ ਰਹੀ ਹੈ। ਮਹਾਰਾਜ ਕਹਿੰਦੇ ਹਨ ਕਿ ਉਹਨਾਂ ਦਾ ਜੋ ਪ੍ਰਕਾਸ਼ ਹੈ ਉਹ ਇੰਨਾ ਕੁ ਜ਼ਿਆਦਾ ਲਿਸ਼ਕ ਰਿਹਾ ਹੈ ਕਿ ਜੋ ਅਦੁੱਤੀ ਪ੍ਰਕਾਸ਼ ਹੁੰਦਾ ਹੈ, ਜੋ ਕੁਦਰਤੀ ਪ੍ਰਕਾਸ਼ ਹੁੰਦਾ ਹੈ, ਉਸ ਦੇ ਮਾਣ ਨੂੰ ਸਾਧ ਸੰਗਤ ਜੀ ਉਸ ਨੂੰ ਵੀ ਨੀਵਾਂ ਦਿਖਾ ਰਿਹਾ ਹੈ। ਇੰਨਾ ਜ਼ਿਆਦਾ ਉਸ ਦੇ ਵਿੱਚੋਂ ਪ੍ਰਕਾਸ਼ ਨਿਕਲ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਗਿਰਮੇਰ ਹਲਤ, ਸੁਮੇਰ ਪਰਬਤ ਸਾਧ ਸੰਗਤ ਜੀ ਜੋ ਹਿਮਾਲਿਆ ਦੇ ਇੱਕ ਪਰਬਤ ਹੈ ਸੁਮੇਰ ਪਰਬਤ, ਜੋ ਕਿ ਬਹੁਤ ਹੀ ਉੱਚਾ ਪਰਬਤ ਹੈ, ਉਹ ਕੰਬ ਰਿਹਾ ਹੈ, ਉਹ ਹਿੱਲ ਰਿਹਾ ਹੈ। ਇੰਨਾ ਕਿ ਜ਼ਿਆਦਾ ਭਿਆਨਕ ਸਾਧ ਸੰਗਤ ਜੀ ਜੋ ਜੰਗ ਹੈ ਉਹ ਚੱਲ ਰਿਹਾ ਹੈ ਕਿ ਉਹ ਸੁਮੇਰ ਪਰਬਤ ਵੀ ਜੋ ਹੈ ਉਹ ਹਿੱਲ ਰਿਹਾ ਹੈ। ਇਸ ਤੋਂ ਅੱਗੇ ਮਹਾਰਾਜ ਕਹਿੰਦੇ ਹਨ ਕਿ ਭੱਟ ਸਰੋਣ ਪਲਤ, ਸੂਰਮੇ ਲਹੂ ਨਾਲ ਲੱਥ ਪੱਥ ਹਨ। ਜੋ ਜੰਗੇ ਮੈਦਾਨ ਦੇ ਵਿੱਚ ਜਿਨ੍ਹਾਂ ਸੂਰਮਿਆਂ ਦੇ ਸਾਧ ਸੰਗਤ ਜੀ ਵਾਰ ਹੋਏ ਹਨ, ਫੱਟ ਲੱਗੇ ਹਨ ਅਤੇ ਹਲੇ ਵੀ ਉਹ ਜੂਝ ਰਹੇ ਹਨ, ਉਹ ਖੂਨ ਦੇ ਨਾਲ ਲੱਥ ਪੱਥ ਹੋ ਚੁੱਕੇ ਹਨ, ਖੂਨ ਦੇ ਨਾਲ ਕਹੀਏ ਸਾਧ ਸੰਗਤ ਜੀ ਭਰ ਚੁੱਕੇ ਹਨ। ਆਓ ਸਾਧ ਸੰਗਤ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਸਮ ਪਿਤਾ ਜੀਆਂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ। ਸਾਧ ਸੰਗਤ ਜੀ ਕਥਾ ਦਾ ਪ੍ਰਚਾਰ ਕਰਦੇ ਹਾਂ, ਕਥਾ ਦਾ ਵਿਚਾਰ ਕਰਦੇ ਹਾਂ, ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਆਪ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਾਧ ਸੰਗਤ ਜੀ ਜਰੂਰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।